ਹਾਂਜੀ ਮਿੱਤਰੋ, ਕੀ ਹਾਲ ਨੇ? I hope ਕਿ ਤੁਸੀਂ ਘੈਂਟ ਹੋਵੋਗੇ। ਹਾਂਜੀ, ਅੱਜ ਆਪਾਂ ਆਏ ਸੀਗੇ ਟਰੱਕਾਂ ਦਾ ਲੋਡ ਚੱਕਣ ਕੈਨੇਡਾ 'ਚ। ਅੱਜ ਆਪਾਂ ਖੇਤਾਂ 'ਚ ਆਏ ਸੀਗੇ, ਕੈਨੇਡਾ ਦੇ ਖੇਤ ਦੇਖ ਲਓ। ਤੇ ਆਹ ਗੱਠਾਂ ਬਣਾਈਆਂ ਗਈਆਂ ਕਣਕ ਵੱਢ ਕੇ, ਅਕਤੂਬਰ ਮਹੀਨੇ ਦੀ ਫਸਟ ਡੇਟ ਹੈ। ਤੇ ਬਾਕੀ ਆਪਣੇ ਹਜੇ ਲੋਕਾਂ ਦੇ ਹੁਣ ਝੋਨੇ ਵੱਢਣ ਵਾਲੇ ਹੋ ਗਏ। ਇਹ ਕਣਕ ਹੈ, ਕਣਕ ਵੱਢੀ ਹੈ ਇਹਨਾਂ ਨੇ ਤੇ ਤੂੜੀ ਨਹੀਂ ਬਣਾਉਂਦੇ, ਬਸ ਇਹਨਾਂ ਨੇ ਗੱਠਾਂ ਬਣਾ ਕੇ ਚੱਕ ਦੇਣੀਆਂ ਹੈਗੀਆਂ। ਵੇਖੋ ਦੂਰ ਦੂਰ ਤੱਕ ਹਜੇ ਉਹ ਦੂਜੀ ਸਾਈਡ ਕਣਕ ਰਹਿੰਦੀ ਵੀ ਆ ਹਜੇ। ਉਹ ਦੇਖੋ, ਮੈਂ ਆਖਿਆ ਵੀ ਅੱਜ ਖੇਤਾਂ 'ਚ ਆਇਆ, ਤੁਹਾਨੂੰ ਖੇਤਾਂ ਦਾ ਵਿਊ ਦਿਖਾ ਕੇ, ਕੈਨੇਡਾ ਦੇ ਖੇਤਾਂ ਦਾ। ਤੇ ਬਾਕੀ ਜਿਵੇਂ ਆਪਣੇ ਪਹੀਆਂ ਹੁੰਦੀਆਂ, ਆਹ ਉਹੀ ਸਿਸਟਮ ਹੈ ਜਮਾਂ ਸੇਮ ਹੀ। ਵੇਖੋ, ਟਰੱਕ ਨੂੰ ਪਾਰਕ ਕੀਤਾ ਆਪਣਾ। ਆਪਣੇ ਪਹੀਆਂ ਹੁੰਦੀਆਂ, ਇਹ ਗ੍ਰੈਵਲ ਜਿਹੀ ਸਿੱਟੀ ਹੁੰਦੀ ਆ, ਵੈਸੇ ਰਸਤਾ ਤਾਂ ਕੱਚਾ ਹੀ ਹੁੰਦਾ ਹੈਗਾ ਇਹਨਾਂ ਦਾ ਵੀ। ਬਾਕੀ ਆ ਖੰਭੇ ਲੱਗੇ ਆ, ਤਾਰਾਂ ਦੇਖੋ, ਕਰੋ ਚੈੱਕ।